ਅਸਲਾਮ ਅਲੈਕਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜੇਲ੍ਹ ਜਾਂਦੇ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੱਡੀ ਧ.ਮ.ਕੀ ਲਾ ਦਿੰਦੇ ਹੈਗੇ। ਆਖਰ ਸੁਖਬੀਰ ਸਿੰਘ ਬਾਦਲ ਨੇ ਕੀ ਧ.ਮ.ਕੀ ਲਾਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਯਾਨੀ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਪੂਰੀ ਪੁਲਿਸ ਨੂੰ, ਡੀਜੀਪੀ ਤੱਕ ਉਹਨਾਂ ਨੇ ਕੱਲ ਜਿਹੜਾ ਕਿ ਧ.ਮ.ਕੀ ਦਿੱਤੀ ਹੈ ਔਰ ਬਹੁਤ ਬੁਰੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਫਸਣਗੇ। ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਐਸੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਜਿਹਨੇ ਪੰਜਾਬ ਭਰ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਤਹਿਲਕਾ ਮਚਾ ਦਿੱਤਾ ਹੈ ਔਰ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖਾਸ ਅਪੀਲ ਵੀ ਹੈ। ਔਰ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਂਗਾ ਜਿਹਦੇ ਨਾਲ ਪੰਜਾਬ ਭਰ ਦੇ ਲੋਕਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਨੇ, ਕਿਉਂਕਿ ਕੱਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ ਸੀ ਔਰ ਇਸ ਤੋਂ ਵੀ ਪਹਿਲਾਂ ਇੱਕ ਵਾਰ ਪਹਿਲਾਂ ਮਿਲ ਕੇ ਆਉਂਦੇ ਨੇ ਔਰ ਉਸ ਦਿਨ ਵੀ ਪੰਜਾਬ ਦੀ ਪੁਲਿਸ ਨੂੰ ਸ਼ਰੇਆਮ ਧ.ਮ.ਕੀ ਸੁਖਬੀਰ ਸਿੰਘ ਬਾਦਲ ਦੁਆਰਾ ਦਿੱਤੀ ਗਈ ਸੀ। ਲੋਕ ਪਤਾ ਕੀ ਕਹਿੰਦੇ ਸੀ? ਕਹਿੰਦੇ ਸੁਖਬੀਰ ਸਿੰਘ ਬਾਦਲ ਜੇਕਰ ਵਾਕਈ ਪੰਜਾਬ ਦੀ ਪੁਲਿਸ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਧ.ਮ.ਕੀ ਦੇ ਸਕਦਾ, ਤਾਂ ਜੇਕਰ ਇਹਨਾਂ ਦੀ ਸਰਕਾਰ ਆਉਂਦੀ ਹੈ ਪੰਜਾਬ ਦੇ ਅੰਦਰ, ਤਾਂ ਫੇਰ ਪੰਜਾਬ ਦੇ ਆਮ ਲੋਕਾਂ ਦਾ ਕੀ ਹਸ਼ਰ ਹੋਣਾ, ਇਹਦੇ ਨਮੂਨੇ ਤੁਹਾਡੇ ਨਾਲ ਮੈਂ ਸਾਂਝੇ ਕਰਨ ਜਾ ਰਿਹਾ, ਕਿਉਂਕਿ ਪੰਜਾਬ ਭਰ ਦੇ ਲੋਕਾਂ ਨੂੰ ਖਾਸ ਅਪੀਲ ਕਿਹਦੇ ਵੱਲੋਂ ਆ, ਇਹ ਬਿਆਨ ਸੁਣਾਉਣ ਜਾ ਰਿਹਾ ਮੈਂ ਤੁਹਾਨੂੰ ਇੱਕ ਐਸਾ ਸੁਖਬੀਰ ਸਿੰਘ ਬਾਦਲ ਦਾ ਔਰ ਦੂਜੇ ਪਾਸੇ ਇੱਕ ਐਸੀ ਸ਼ਖਸੀਅਤ ਜਿਹੜੀ ਬਾਦਲਾਂ ਦੇ ਬੜੀ ਕਰੀਬ ਰਹੀ ਔਰ ਬਾਦਲਾਂ ਨੂੰ ਬਿਲਕੁਲ ਬਰੀਕੀ ਦੇ ਨਾਲ ਜਾਣਦੀ ਹੈ। ਉਹ ਸ਼ਖਸੀਅਤ ਕੌਣ ਹੈ, ਉਹਦਾ ਤੁਹਾਨੂੰ ਮੈਂ ਬਿਆਨ ਸੁਣਾਉਂਗਾ। ਪਰ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਕਾਇਮ ਕਰਨ ਦੀ ਗੱਲ ਕਰਦੇ ਨੇ, ਪਰ ਅੱਗੋਂ ਸਵਾਲ ਕੀ ਆ ਰਹੇ ਆ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹ ਜਰਾ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਪੰਜਾਬ ਦੀ ਪੁਲਿਸ ਦੇ ਮੁਖੀ ਨੇ। ਉਹਨਾਂ ਦੇ ਉੱਤੇ ਕੱਲ ਜਿਹੜੀ ਬਿਆਨਬਾਜ਼ੀ ਸੁਖਬੀਰ ਸਿੰਘ ਬਾਦਲ ਨੇ ਦਿੱਤੀ ਹੈ ਨਾ, ਕੀ ਕਿਹਾ? ਕਹਿੰਦਾ ਉਹ ਅਫਸਰ ਤਿਆਰ ਰਹਿਣ, ਜੇਕਰ ਸਾਡੀ ਸਰਕਾਰ ਆ ਗਈ ਫਿਰ ਅਸੀਂ ਉਹ ਕਰਾਂਗੇ ਜੋ ਤੁਸੀਂ ਸੋਚਿਆ ਨਹੀਂ ਹੋਣਾ। ਪਰ ਇਸ ਤੋਂ ਪਹਿਲਾਂ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਪੰਜਾਬ ਦੀ ਪੁਲਿਸ ਦੇ ਉੱਤੇ ਜਿਹੜਾ ਦਿੱਤਾ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਥਿਉਰੀ ਪੰਜਾਬ ਦੇ ਲੋਕਾਂ ਦੀ ਆ ਗਈ ਹੈ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਜਿਹੜੇ ਲੋਕ ਅੱਜ ਸ਼ਰੇਆਮ ਡੀਜੀਪੀ ਗੌਰਵ ਯਾਦਵ ਨੂੰ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਧਮਕੀਆਂ ਦੇ ਰਹੇ ਨੇ, ਸਿਰਫ ਕਿਹਦੇ ਲਈ? ਕੱਲੇ ਬਿਕਰਮ ਸਿੰਘ ਮਜੀਠੀਆ ਦਾ ਕਰਕੇ। ਤਾਂ ਹੁਣ ਪੰਜਾਬ ਦੇ ਲੋਕ ਇਸ ਖਬਰ ਦੇ ਨਾਲ ਵੀ ਡਰ ਜਾਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਉਹ ਨੇਤਾ ਨੇ ਜਿਨ੍ਹਾਂ ਨੇ ਕਦੇ ਇਸ ਬਿਆਨ ਨੂੰ ਦੇਣ ਤੋਂ ਪਹਿਲਾਂ ਇਹ ਨਹੀਂ ਸੋਚਿਆ ਸੀ ਕਿ ਪੰਜਾਬ ਦੇ ਲੋਕ ਇਸ ਵੀਡੀਓ ਨੂੰ ਵੇਖਣਗੇ ਤੇ ਉਹਦੇ ਅਰਥ ਕੀ ਨਿਕਲਣਗੇ। ਯਾਨੀ ਪੰਜਾਬ ਦੇ ਲੋਕ ਇਸ ਬਿਆਨ ਨੂੰ ਸੁਣ ਕੇ ਡਰ ਚੁੱਕੇ ਨੇ ਔਰ ਇਹਦੇ ਨਮੂਨੇ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹਿਲਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ ਇੱਕ ਐਸਾ ਬਿਆਨ ਸੁਣਾਉਂਗਾ ਮੈਂ, ਜਿਹਦੇ ਵਿੱਚ ਵੈਸੇ ਭਾਵੇਂ ਸਾਡੇ ਕਈ ਸਾਥੀਆਂ ਨੇ ਸੁਣ ਲਿਆ ਹੋਵੇ, ਪਰ ਇਹਨੂੰ ਇੱਕ ਪ੍ਰੂਫ ਦੇ ਆਧਾਰ ਤੇ ਸੁਣਾਉਣਾ ਜ਼ਰੂਰੀ ਹੈ ਕਿ ਵਾਕਈ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਪੁਲਿਸ ਦੁਆਰਾ ਕੋਈ ਗੱਲ ਕਹੀ ਹੈ ਜਾਂ ਫਿਰ ਐਵੇਂ ਹਵਾ ਦੇ ਵਿੱਚ ਤੀਰ ਹੈ। ਤਾਂ ਪਹਿਲਾਂ ਸੁਖਬੀਰ ਬਾਦਲ ਦਾ ਬਿਆਨ ਸੁਣ ਲਓ, ਉਸ ਤੋਂ ਬਾਅਦ ਇੱਕ ਐਸਾ ਬਿਆਨ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕਿ ਤੁਹਾਨੂੰ ਵੀ ਹੈਰਾਨ ਕਰ ਦੂਗਾ। ਸੁਣੋ।
ਮਰਜੀ ਆ, ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ। ਆ ਜਿਹੜੇ ਝੂਠੇ ਕੇਸ ਬਣਾਏ ਆ, ਸਾਡੇ ਵਾਸਤੇ ਕੁਝ ਨਹੀਂ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਅਫਸਰ ਸਾਹਿਬਾਨ ਨੂੰ, ਤੁਸੀਂ ਉਹਨਾਂ ਦੇ ਆਖੇ ਲੱਗ ਰਹੇ ਹੋ, ਝੂਠੇ ਕੇਸ ਬਣਾ ਰਹੇ ਹੋ, ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਹੀ ਗਾਇਬ ਹੋ ਜਾਣਾ ਹੈ। ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਇਨਕੁਆਇਰੀ ਖੋਲ ਕੇ ਸਾਰੇ ਝੂਠੇ ਕੇਸ ਦੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ, ਫਿਰ ਤਿਆਰ ਰਹੇ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ? ਕਹਿੰਦੇ ਜਿਹੜੇ ਅਫਸਰ ਝੂਠੇ ਕੇਸ ਬਣਾ ਰਹੇ ਨੇ, ਸਾਰੇ ਹੀ ਝੂਠੇ ਕੇਸ। ਇਹ ਗੱਲ ਕਹੀ ਹੈ ਸੁਖਬੀਰ ਬਾਦਲ ਨੇ ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਉਹ ਅਫਸਰ ਤਿਆਰ ਰਹਿਣ। ਕਦੋਂ ਤੱਕ? ਜਦੋਂ ਤੱਕ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਨਹੀਂ ਬਣਦੀ। ਜੇਕਰ ਹੁਣ ਵਾਕਈ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਕਾਇਮ ਹੋ ਜਾਂਦੀ ਹੈ ਵਾਕਈ, ਤਾਂ ਪੰਜਾਬ ਦੀ ਪੁਲਿਸ ਦੇ ਵਿੱਚ ਜਿਹੜੇ ਵੱਡੇ ਅਫਸਰ ਇਹਨਾਂ ਦੀ ਅੱਖ ਥੱਲੇ ਆ ਨਾ, ਉਹ ਤਾਂ ਹੁਣ ਆਪਣਾ ਅੰਦਾਜ਼ਾ ਲਾ ਲੈਣ ਕਿ ਸੁਖਬੀਰ ਬਾਦਲ ਕਹਿ ਕੀ ਰਹੇ ਨੇ। ਪਰ ਗੱਲ ਇੱਥੋਂ ਤੱਕ ਪਹੁੰਚੇ ਕਿ ਸੁਖਬੀਰ ਬਾਦਲ ਦੀ ਸਰਕਾਰ ਆਵੇ ਤੇ ਫਿਰ ਉਹ ਪੰਜਾਬ ਦੇ ਉਹਨਾਂ ਅਫਸਰਾਂ ਦੇ ਉੱਤੇ ਵੱਡਾ ਹਮਲਾ ਕਰਨ ਜਾਂ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਕਰਨ। ਇੱਥੇ ਸਾਡੇ ਪੰਜਾਬ ਦੇ ਲੋਕਾਂ ਦੀ ਥਿਉਰੀ ਆ ਚੁੱਕੀ ਹੈ। ਲੋਕ ਪੰਜਾਬ ਦੇ ਕਹਿੰਦੇ ਆ ਜੀ, ਸੁਖਬੀਰ ਸਿੰਘ ਬਾਦਲ ਚਾਹੇ ਵਿਰੋਧੀ ਧਿਰ ਦੇ ਨੇਤਾ ਹੀ ਨੇ, ਉਹਨਾਂ ਦਾ ਹੱਕ ਬਣਦਾ ਬਿਆਨਬਾਜ਼ੀ ਕਰਨ ਦਾ, ਪਰ ਐਡੀ ਬਿਆਨਬਾਜ਼ੀ ਨਹੀਂ ਕਿ ਸਿੱਧੇ ਤੌਰ ਦੇ ਉੱਤੇ ਧਮਕੀ ਦਿੱਤੀ ਜਾਵੇ, ਕਿਉਂਕਿ ਜੇਕਰ ਇਹੀ ਧਮਕੀ ਕਿਸੇ ਹੋਰ ਨੇ ਦਿੱਤੀ ਹੁੰਦੀ, ਚੱਕ ਕੇ ਹੁਣ ਨੂੰ ਅੰਦਰ ਮਾਰਿਆ ਹੁੰਦਾ। ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਧਮਕੀ ਦਿੱਤੀ, ਉਹਦਾ ਅਸਰ ਖੁਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੀ ਪੈ ਚੁੱਕਿਆ, ਕਿਉਂਕਿ ਸੁਖਬੀਰ ਬਾਦਲ ਪੰਜਾਬ ਦੀ ਪੁਲਿਸ ਨੂੰ ਧਮਕੀ ਦੇ ਰਿਹਾ ਬਿਕਰਮ ਸਿੰਘ ਮਜੀਠੀਆ ਦਾ ਕਰਕੇ। ਪੰਜਾਬ ਦੇ ਲੋਕ ਇਸ ਬਿਆਨ ਨੂੰ ਸੁਣ ਕੇ ਡਰ ਰਹੇ ਨੇ। ਪੰਜਾਬ ਦੇ ਲੋਕ ਪਤਾ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਬੰਦਾ ਪੰਜਾਬ ਦੀ ਪੁਲਿਸ ਨੂੰ, ਡੀਜੀਪੀ ਨੂੰ ਧਮਕੀ ਦੇ ਸਕਦਾ, ਗੌਰਵ ਯਾਦਵ ਜਿਹੜੇ ਪੰਜਾਬ ਦੀ ਪੁਲਿਸ ਦੇ ਮੁਖੀ ਨੇ, ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਸਕਦਾ, ਤੇ ਜੇਕਰ ਇਹਨਾਂ ਦੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਹੁੰਦੀ ਹੈ ਤੇ ਫਿਰ ਜਿਹੜੇ ਸਾਡੇ ਆਮ ਲੋਕ ਨੇ ਉਹਨਾਂ ਦਾ ਹਸ਼ਰ ਕੀ ਹੋਣਾ, ਇਹਦੇ ਅੰਦਾਜ਼ੇ ਕੋਈ ਨਹੀਂ ਲਾ ਸਕਦਾ। ਇਸ ਗੱਲ ਨੂੰ ਪੰਜਾਬ ਦੇ ਲੋਕ ਸੁਣ ਰਹੇ ਨੇ ਔਰ ਸੁਖਬੀਰ ਬਾਦਲ ਦੀ ਰਾਜਨੀਤੀ ਦੇ ਉੱਤੇ ਬਹੁਤ ਵੱਡੇ ਸਵਾਲ ਕਰ ਰਹੇ ਨੇ ਕਿ ਇਹ ਰਾਜਨੀਤੀ ਨਹੀਂ ਹੈ ਤਾਂ ਇੱਕ ਗੁੰਡਾਗਰਦੀ ਵਾਲੇ ਸਵਾਲ ਜਿਹੜੇ ਕਿ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਝਲਕ ਰਹੇ ਨੇ। ਔਰ ਦੂਜੇ ਪਾਸੇ ਇੱਕ ਰਾਮੂਵਾਲੀਆ, ਉਹਨਾਂ ਦਾ ਇੱਕ ਬਿਆਨ ਜਿਹੜਾ ਕਿ ਬੜਾ ਹੀ ਅਹਿਮ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪ੍ਰਤੀ ਔਰ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ। ਤਾਂ ਰਾਮੂਵਾਲੀਆ ਕੀ ਕਹਿ ਰਹੇ ਨੇ ਇਹ ਸੁਣੋ, ਉਸ ਤੋਂ ਬਾਅਦ ਤੁਹਾਡੇ ਨਾਲ ਬਹੁਤ ਵੱਡਾ ਮਾਮਲਾ ਸਾਂਝਾ ਕਰਾਂਗੇ, ਸੁਣੋ।
ਸਰਦਾਰ ਭਗਵੰਤ ਸਿੰਘ ਮੈਂ ਲਫ਼ਜ਼ ਵਰਤ ਰਿਹਾ, ਭਗਵੰਤ ਮਾਨ ਕੱਲਾ ਮੈਂ ਨਹੀਂ ਵਰਤਣਾ। ਉਹਦੇ ਉੱਤੇ ਗੁਰੂ ਦੀ ਕਿਰਪਾ ਹੋਈ ਹੈ ਤੇ ਬਾਦਲਾਂ ਉੱਤੇ ਉਹਨਾਂ ਦੀਆਂ ਕਰਤੂਤਾਂ ਕਰਕੇ ਕਰੋਪੀ ਹੋਈ ਹੈ।
ਕਰੋਪੀ ਕਿਸ ਗੱਲ ਦੀ ਹੋਈ ਹੈ? ਬੇਅਦਬੀਆਂ ਨੂੰ ਲੈ ਕੇ ਹੋਈ ਹੈ ਜਾਂ ਪੰਥਕ ਸਿਧਾਂਤਾਂ ਦੇ ਨਾਲ ਜਿਹੜੀ ਛੇੜਛਾੜ ਕੀਤੀ ਹੈ ਉਹਦੇ ਕਰਕੇ ਹੋਈ ਹੈ, ਜਾਂ ਜਿਹੜੇ ਸਿੱਖ ਭਾਵਨਾਵਾਂ ਨੇ ਉਹਨਾਂ ਨੂੰ ਪਾਸੇ ਕਰ ਦਿੱਤਾ, ਜਾਂ ਤਿੰਨ ਸੌ ਅਠਾਈ ਸਰੂਪ? ਤੁਸੀਂ ਦੱਸੋ ਵੀ ਉਹ ਕਰੋਪੀ ਕਿਸ ਚੀਜ਼ ਦੀ ਹੈ?
ਆ ਜੋ ਤੁਸੀਂ ਮੈਨੂੰ ਕਿਹਾ ਕਾਹਤੋਂ ਵਕਤ ਜ਼ਾਇਆ ਕਰਦੇ ਆ, ਤੁਸੀਂ ਮੈਨੂੰ ਉਹ ਦੱਸ ਦਿਓ ਜਿਹਦੇ ਤੇ ਕਿਰਪਾ ਲੈਣ ਲਈ ਉਹਨਾਂ ਨੇ ਇੱਕ ਕਦਮ ਚੁੱਕਿਆ ਵੀ ਮੇਰੇ ਤੇ ਗੁਰੂ ਕਿਰਪਾ ਕਰ ਦੇ। ਕੁੱਲ ਮਿਲਾ ਕੇ ਇਦੂੰ ਉੱਤੇ ਕੀ ਹੈ? ਦਸਾਂ ਗੁਰਾਂ ਦਾ ਸਰੂਪ ਕਹਿਣ ਤੇ ਤੁਸੀਂ ਉਹਨਾਂ ਦੀ ਬੇਅਦਬੀ ਕਰਦੇ ਹੋ ਤੇ ਬੇਅਦਬੀ ਕਰਕੇ ਜਸਟੀਫਾਈ ਕਰੋ। ਇਹ ਇਸ ਲਈ ਮੈਂ ਸਮਝਦਾ ਇਹ ਸਾਰਾ ਕੁਝ ਬਹੁਤ ਜ਼ੋਰ ਨਾਲ ਹੋਇਆ।
ਤਾਂ ਸੁਣ ਲਿਆ ਪੰਜਾਬ ਵਾਲੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਔਰ ਸੁਖਬੀਰ ਸਿੰਘ ਬਾਦਲ ਬਾਰੇ ਰਾਮੂਵਾਲੀਆ ਨੇ ਕੀ ਬਿਆਨ ਦਿੱਤਾ। ਰਾਮੂਵਾਲੀਆ ਨੇ ਕਿਹਾ ਕਿ ਗੁਰੂ ਦੀ ਮਿਹਰ ਹੋ ਗਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ। ਬਲਕਿ ਉਹਨਾਂ ਨੇ ਇਕੱਲਾ ਭਗਵੰਤ ਸਿੰਘ ਮਾਨ ਨਹੀਂ ਕਿਹਾ, ਇੱਥੋਂ ਤੱਕ ਆਦਰ ਦੇ ਨਾਲ ਉਹਨਾਂ ਦਾ ਜਿਹੜਾ ਕਿ ਨਾਮ ਲਿਆ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋਈ। ਇਧਰਲੇ ਪਾਸੇ ਬਾਦਲਾਂ ਨੂੰ ਖੂੰਜੇ ਲਾ ਦਿੱਤਾ। ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਅੱਜ ਕੱਲ ਚਰਚਾ ਦੇ ਵਿੱਚ ਹੈ ਨਾ, ਇਹ ਮਾਮਲਾ ਅੱਜ ਤੋਂ ਤਿੰਨ ਸਾਲ ਪਹਿਲਾਂ, ਇਹ ਜਿਹੜਾ ਤੁਸੀਂ ਬਿਆਨ ਸੁਣਿਆ ਨਾ ਹੁਣ, ਇਹ ਤਿੰਨ ਸਾਲ ਪਹਿਲਾਂ ਦਾ ਬਿਆਨ ਹੈ ਤੇ ਲੱਗਦਾ ਐ ਜਿਵੇਂ ਕਿਤੇ ਅੱਜ ਦਿੱਤਾ ਹੋਵੇ, ਕਿਉਂਕਿ ਉਹੀ ਤਿੰਨ ਸੌ
ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜੇਲ੍ਹ ਜਾਂਦੇ ਹੈਗੇ ਆ ਔਰ ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਜਿਹੜੇ ਆ ਉਹ ਸੁਨੇਹਾ ਦਿੰਦੇ ਆ ਸੀਐਮ ਭਗਵੰਤ ਮਾਨ ਨੂੰ ਕਿ ਉਹਨਾਂ ਨੂੰ ਸੁਨੇਹਾ ਦੇ ਦਿਓ ਮੇਰੇ ਵੱਲੋਂ ਕਿ ਆਪਣੀਆਂ ਉਹ ਚਾਅ ਜਿਹੜਾ ਵਾ ਪੂਰਾ ਕਰ ਲੈਣ। ਯਾਨੀ ਉਹਨਾਂ ਨੂੰ ਹਜੇ ਵੀ ਕਿਤੇ ਨਾ ਕਿਤੇ ਉਮੀਦ ਹੈਗੀ ਹੈ ਕਿ ਸਾਡੀ ਵਾਰੀ ਜ਼ਰੂਰ ਆਏਗੀ ਔਰ ਅਸੀਂ ਫਿਰ ਜਿਹੜਾ ਵਾ ਇਹ ਸਾਰੀਆਂ ਗੱਲਾਂ ਦਾ ਜਿਹੜਾ ਵਾ ਉਹ ਹਿਸਾਬ ਲਾਂਗੇ। ਇਸ ਲਈ ਉਹਨਾਂ ਨੇ ਇਸ ਤਰ੍ਹਾਂ ਦਾ ਸੁਨੇਹਾ ਦਿੱਤਾ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪ੍ਰਸ਼ਾਸਨ ਨੂੰ ਧਮਕੀ ਲਾਉਂਦੇ ਹੈਗੇ ਆ ਕਿ ਜਿਹੜਾ ਜਿਹੜਾ ਵੀ ਧੱਕੇਸ਼ਾਹੀ ਕਰਨ ਡਿਆ ਹੈਗਾ ਵਾ ਹਰ ਇੱਕ ਨੂੰ ਹਿਸਾਬ ਦੇਣਾ ਪਏਗਾ।
ਪੰਜਾਬੀ ਜਿਹੜੇ ਦੁਨੀਆ ਭਰ ਦੇ ਆ, ਉਹ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈਗੇ ਆ। ਉਹਨਾਂ ਨੂੰ ਜਿਹੜਾ ਵਾ ਉਹ ਸਲਾਹੁੰਦੇ ਹੈਗੇ ਆ, ਜਿਹੜਾ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਦੇ ਖਿਲਾਫ ਸੀਐਮ ਭਗਵੰਤ ਮਾਨ ਨੇ ਐਕਸ਼ਨ ਲਿਆ ਹੈਗਾ ਵਾ। ਇਹ ਅੱਜ ਤੱਕ ਕਿਸੇ ਨੇ ਵੀ ਇਸ ਤਰ੍ਹਾਂ ਐਕਸ਼ਨ ਨਹੀਂ ਸੀ ਲਿਆ ਹੈਗਾ। ਦੇਰ ਆਏ ਦਰੁਸਤ ਆਏ, ਲੇਕਿਨ ਜੋ ਕਾਰਵਾਈ ਕੀਤੀ ਹੈ ਉਸ ਤੋਂ ਦੁਨੀਆ ਭਰ ਦੇ ਜਿਹੜੇ ਪੰਜਾਬੀ ਹੈ ਉਹ ਬਹੁਤ ਖੁਸ਼ ਹੈਗੇ ਆ। ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਸੀਗਾ ਕਿ ਅਗਰ ਅਸੀਂ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ, ਉਹਦੀਆਂ ਰੌਣਕਾਂ ਵਾਪਸ ਲਿਆਉਣੀਆਂ ਹੈਗੀਆਂ ਵਾ, ਘਰਾਂ ਦੇ ਵਿੱਚ ਜਿਹੜੀ ਹੈ ਤਰੱਕੀ ਦੇਖਣੀ ਹੈਗੀ ਹੈ, ਪੰਜਾਬ ਦੇ ਲੋਕ ਤਰੱਕੀ ਕਰਦੇ ਦੇਖਣੇ ਹੈਗੇ ਆ, ਤੇ ਫਿਰ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਨੂੰ ਖਤਮ ਕਰਨਾ ਜ਼ਰੂਰੀ ਹੈਗਾ ਵਾ, ਚਾਹੇ ਉਹ ਉਹਨਾਂ ਦੀ ਆਪਣੀ ਪਾਰਟੀ ਦੇ ਕਿਉਂ ਨਹੀਂ ਹੈਗੇ। ਜਿਹੜਾ ਜਿਹੜਾ ਵੀ ਨਸ਼ੇ ਦੇ ਵਿੱਚ ਮੁਲੱਵਸ ਪਾਇਆ ਗਿਆ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏਗੀ। ਬਾਕੀ ਵੀ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।